ਅੱਜ ਆਪਾਂ ਸਰ੍ਹੋਂ ਦੀ ਗੁਡਾਈ ਕਰਨ ਲੱਗੇ ਹਾਂ ਜੀ। ਗੁਡਾਈ ਵੀ ਆਪਾਂ ਕੋਈ ਖੁਰਪੇ ਨਾਲ ਜਾਂ ਕਹੀ ਦੇ ਨਾਲ ਨਹੀਂ ਕਰਦੇ ਹੈਗੇ। ਜਿਹੜੀ ਆਪਾਂ ਇਹਦੀ ਗੁਡਾਈ ਕਰ ਰਹੇ ਹਾਂ ਤਾਂ ਤੁਹਾਨੂੰ ਸਾਹਮਣੇ ਉਹ ਦਿਸਦੀ ਹੋਣੀ ਆ ਵੀ ਉਹ ਦੇਖੋ ਤੁਸੀਂ, ਛੋਟੇ ਰੋਟਾਵੇਟਰ ਦੇ ਨਾਲ ਬਿੱਲੂ ਵੀਰਾ ਗੁਡਾਈ ਕਰ ਰਿਹਾ ਇਹਦੀ। ਦੇਖੋ ਕਿੰਨਾ ਵਧੀਆ ਬਣਾ ਰਹੀ ਆ। ਪਲਾਈ ਬਹੁਤ ਆ ਥੱਲੇ, ਇੰਨਾ ਡੂੰਘਾ ਤਾਂ ਡੂੰਘਾਈ ਦੇ ਨਾਲ ਖੁਰਪਾ ਵੀ ਨਹੀਂ ਜਾਂਦਾ, ਨਾ ਕਹੀ ਜਾਂਦੀ ਆ। ਤੇ ਜੋ ਆ ਵਿਚਾਲੇ ਰਹਿ ਗਿਆ ਥੋੜ੍ਹੀ ਜਗ੍ਹਾ, ਇਹਦੇ ਵਿੱਚ ਵੀ ਇਹ ਥੋੜ੍ਹੀ ਜਿਹੀ ਨੇੜੇ ਆ ਗਿਆ ਸਿਆੜ, ਇਹਦੇ ਨਾਲ ਇਹ ਤਰਫਾਲੀ ਦੇ ਨਾਲ ਆਪਾਂ ਹੱਥਾਂ ਦੇ ਨਾਲ ਇਹਦੇ ਨਾਲ ਉਹਦੇ ਨਾਲ ਗੁਡਾਈ ਕਰ ਦਾਂਗੇ। ਉਦੋਂ ਦਾ ਸਪਰੇਅ ਕਰੀ ਸੀ ਇਹਦੇ ਤੇ ਕੱਖਾਂ ਵਾਲੀ, ਜਦੋਂ ਆਪਾਂ ਬੀਜੀ ਸੀ ਨਾਲ ਦੀ ਨਾਲ ਹੀ ਸਟੰਪ ਕਰਤੇ ਸੀ। ਜਦੋਂ ਪਾਣੀ ਆਪਾਂ ਲਾਵਾਂਗੇ, ਕਿਉਂਕਿ ਇਹਨੂੰ ਅਜੇ ਕੋਈ ਵੀ ਇੱਕ ਵੀ ਪਾਣੀ ਨਹੀਂ ਲੱਗਿਆ ਹੈਗਾ। ਜਦੋਂ ਆਪਾਂ ਪਾਣੀ ਲਾਵਾਂਗੇ ਨਾਲ ਦੇ ਨਾਲ ਪਾਣੀ ਸੁੱਕੂਗਾ, ਨਾਲ ਹੀ ਇਹਦੇ ਜਿਹੜੇ ਕੱਖ ਨੇ ਉਹ ਸੁੱਕੀ ਜਾਣਗੇ। ਤੇ ਤੁਸੀਂ ਦੇਖੋ ਵੀ ਕਿੰਨਾ ਵਧੀਆ। ਇਹਨੂੰ ਤੁਹਾਨੂੰ ਜੇ ਟਾਈਮ ਦੱਸਾਂ ਤਾਂ ਹੁਣ ਤੋਂ ਬਸ ਵੱਧ ਤੋਂ ਵੱਧ ਮੈਨੂੰ ਲੱਗਦਾ ਵੀਹ ਕੁ ਮਿੰਟ ਹੋਏ ਨੇ ਇਹਨੂੰ ਗੁੱਡਣ ਲੱਗੇ ਨੂੰ। ਆਹ ਦੇਖੋ, ਇੱਕ ਇੱਕ ਸਿਆੜ ਦੋ ਦੋ ਵਾਰ ਲਿਆ ਰਿਹਾ, ਕਿੰਨਾ ਵਧੀਆ ਗੁੱਡਦੀ ਆ ਇਹ। ਹਜੇ ਵੀ ਥੋੜ੍ਹਾ ਜਿਹਾ ਇਹ ਉੱਪਰ ਚੱਕ ਕੇ ਫੇਰਦਾ ਐ ਥੱਲੋਂ ਇਧਰੋਂ, ਜੇ ਬਰਾਬਰ ਫੇਰੇ ਫਿਰ ਬਹੁਤ ਵਧੀਆ ਗੁਡਾਈ ਹੋ ਕਰੇ। ਹੋਰ ਵੀ ਇਦੋਂ ਕੱਖ ਤਾਂ ਹੈ ਨਹੀਂ ਸੀ, ਮਾੜਾ ਮੋਟਾ ਕੋਈ ਘਾਹ ਜ਼ਿਆਦੀ। ਦੇਖੋ ਵੀ ਕਿੰਨੇ ਕਿੰਨੇ, ਕੁਛ ਵੀ ਨਹੀਂ ਹੈਗਾ। ਚਲੋ ਇਹਦੇ ਨਾਲ ਵੀ ਐਂ ਹੋ ਜਾਂਦਾ ਵੀ ਚੱਲ ਪਾਣੀ ਲਾ ਦਾਂਗੇ ਨਾਲ ਇਹਨੂੰ ਹੁਣ ਬਾਅਦ ਦੇ ਵਿੱਚ, ਤੇ ਪਾਣੀ ਲਾ ਕੇ ਵਧੀਆ ਹੋ ਜਾਣੀ ਆ। ਉੱਦਾਂ ਵੀ ਵਧੀਆ ਖੜ੍ਹੀ ਆ ਇਹ, ਪਰ ਫਿਰ ਵੀ ਫਸਲ ਪਾਣੀ ਦਾ ਮੰਗਦੀ ਆ, ਕਿਉਂਕਿ ਹੁਣ ਪੂਰੇ ਪਾਣੀ ਮੰਗ ਰਹੀ ਆ ਪੂਰੇ ਤਰੀਕੇ ਦੇ ਨਾਲ। ਨਜ਼ਾਰਾ ਵਧੀਆ ਦੇਖੋ, ਬਹੁਤ ਵਧੀਆ ਚੀਜ਼ ਆ। ਅਸੀਂ ਪਹਿਲਾਂ ਵੀ ਇਹਦੇ ਨਾਲ ਗੋਡੀ ਕਰਦੇ ਹਾਂ, ਜਿੱਦਾਂ ਸਬਜ਼ੀ ਸਬਜ਼ੀਆਂ ਦਾ ਕੋਈ ਚੀਜ਼ ਲਾਉਣੀ ਆ, ਥੋੜ੍ਹੀ ਛੋਟੀ ਕਿਆਰੀ ਲਾਉਣੀ ਆ, ਉਹ ਵੀ ਇਹਦੇ ਨਾਲ ਅਸੀਂ ਗੋਡੀ ਕਰਦੇ ਹਾਂ। ਵਧੀਆ ਪੂਰੀ ਵਧੀਆ ਬਣ ਜਾਂਦੀ ਆ, ਜ਼ਮੀਨ ਦੀ ਗੱਲ ਬਣਾ ਦਿੰਦੀ ਆ। ਤੁਹਾਨੂੰ ਦਿਖਾ ਵੀ ਦਿੰਦਾ ਮੈਂ। ਦੇਖੋ ਵੀ ਇੱਧਰ ਸਾਡੇ ਸਬਜ਼ੀਆਂ ਵੀ ਲਾਈਆਂ ਹੋਈਆਂ ਨੇ, ਤੇ ਉਹਦੀ ਵੀ ਜਿਹੜੀ ਚੀਜ਼ਾਂ ਦੀ ਹੁੰਦੀ ਆ ਜ਼ਰੂਰਤ ਜਿੱਥੇ ਵੀ ਹੁੰਦੀ ਆ, ਅਸੀਂ ਇਹੀ ਛੋਟਾ ਰੋਟਾਵੇਟਰ ਦੇ ਨਾਲ ਇਹੀ ਵਰਤਦੇ ਹਾਂ। ਆਹ ਦੇਖੋ ਜਿੱਦਾਂ ਵੀ ਆਹ ਵੱਟਾਂ ਪਾਈਆਂ ਹੋਈਆਂ ਨੇ, ਬੈੱਡ ਲਾਏ ਹੋਏ ਨੇ, ਆਹ ਇਹ ਸਾਰੀ ਗੁਡਾਈ ਇਹਦੇ ਨਾਲ ਹੀ ਕਰੀ ਹੋਈ ਆ।
ਉਹ ਸਾਹਮਣੇ ਮਟਰ ਲਾਏ ਹੋਏ ਨੇ, ਪਿਆਜ਼ ਲਾਏ ਨੇ, ਲਸਣ ਲਾਇਆ, ਸਾਰਾ ਇਹਦੇ ਨਾਲ ਹੀ ਗੁਡਾਈ ਕਰੀ ਹੋਈ ਆ। ਬਾਕੀ ਬਲੌਗ ਦੇਖਣ ਲਈ ਧੰਨਵਾਦ ਜੀ, ਮਿਹਰਬਾਨੀ, ਸ਼ੁਕਰੀਆ। ਮਿਲਦੇ ਹਾਂ ਅਗਲੀ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ।